जब हम निकले घर से तो हमारे दिल में भी कुछ अरमान थे। एक तरफ कब्रिस्तान और एक तरफ शमशान थे। लगी ठोकर एक हड्डी को तो उसके भी जे बयान थे। ऐ चलने वाले, जरा देख के चल, कभी हम भी तेरी तरह इंसान थे। ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਮੇਰੀ ਰਾਮ ਰਾਮ, ਨਮਸਤੇ, ਸਤਿ ਸ਼੍ਰੀ ਅਕਾਲ। ਜਿਵੇਂ ਜਿਵੇਂ ਮਨੁੱਖ ਤਰੱਕੀ ਵੱਲ ਨੂੰ ਵੱਧਦਾ ਜਾ ਰਿਹਾ ਹੈ, ਉਵੇਂ ਉਵੇਂ ਉਹ ਕੁਦਰਤੀ ਸੋਮਿਆਂ ਨੂੰ ਬਰਬਾਦ ਕਰਦਾ ਜਾ ਰਿਹਾ ਹੈ। ਜੋ ਸਾਡਾ ਕੁਦਰਤੀ ਵਾਤਾਵਰਨ ਸਾਡੇ ਨੇੜੇ ਤੇੜੇ ਹੈ, ਹੋਲ ਈਕੋਸਿਸਟਮ ਜੋ ਸਾਡੇ ਨੇੜੇ ਤੇੜੇ ਹੈ, ਉਸ ਨਾਲ ਮਾਨਵ ਛੇੜਖਾਨੀ ਕਰਦਾ ਜਾ ਰਿਹਾ ਹੈ। ਅੱਜ ਤੱਕ ਮਨੁੱਖ ਨਾ ਤਾਂ ਕੁਝ ਬਣਾ ਸਕਿਆ ਹੈ ਤੇ ਨਾ ਹੀ ਕਿਸੇ ਚੀਜ਼ ਨੂੰ ਬਰਬਾਦ ਕਰ ਸਕਿਆ ਹੈ। ਜੋ ਕੁਦਰਤ ਨੇ ਸਾਨੂੰ ਸੋਮੇ ਦਿੱਤੇ ਹਨ, ਸਿਰਫ ਮਨੁੱਖ ਉਹਨਾਂ ਦੀ ਰੂਪ ਬਦਲ ਸਕਦਾ ਹੈ ਤੇ ਦੂਸਰੇ ਸਾਹਮਣੇ ਪੇਸ਼ ਕਰ ਸਕਦਾ ਹੈ, ਆਪਣੀ ਜ਼ਰੂਰਤ ਦੇ ਅਨੁਸਾਰ ਉਸ ਨੂੰ ਵਰਤ ਸਕਦਾ ਹੈ। ਭਾਵੇਂ ਤੁਸੀਂ ਕਾਗਜ਼ ਦਾ ਇੱਕ ਟੁਕੜਾ ਲੈ ਲਿਓ, ਉਸ ਨੂੰ ਜਲਾ ਦਿਓ, ਅੱਗ ਲਗਾ ਦਿਓ, ਭਾਵੇਂ ਉਸ ਦੇ ਛੋਟੇ ਛੋਟੇ ਟੁਕੜੇ ਕਰ ਦੇਵੋ, ਪਰ ਤੁਸੀਂ ਦੇਖਿਓ ਕਿ ਉਹ ਉਸ ਦੀ ਜੋ ਹਸਤੀ ਹੈ ਉਹ ਖਤਮ ਨਹੀਂ ਹੋਵੇਗੀ। ਕਾਗਜ਼ ਦੇ ਕੁਝ ਨਾ ਕੁਝ ਅਵਸ਼ੇਸ਼ ਬਾਕੀ ਜ਼ਰੂਰ ਬਚਣਗੇ। ਆਪਣੇ ਕੋਲੋਂ ਕੁਝ ਵੀ ਤੁਸੀਂ ਬਣਾਉਣ ਦਾ ਯਤਨ ਲੱਖ ਵਾਰ ਕਰ ਲਓ, ਪਰ ਤੁਸੀਂ ਕੁਝ ਬਣਾ ਨਹੀਂ ਸਕੋਗੇ। ਜੇਕਰ ਤੁਸੀਂ ਲੋਹੇ ਦਾ ਕੋਈ ਉਪਕਰਨ ਬਣਾਉਣਾ ਹੈ ਤਾਂ ਤੁਹਾਨੂੰ ਲੋਹੇ ਦੀਆਂ ਖਾਨਾਂ ਤੋਂ ਲੋਹਾ ਲੈਣਾ ਪੈਂਦਾ ਹੈ। ਪਲਾਸਟਿਕ ਦਾ ਕੁਝ ਚਾਹੀਦਾ ਹੈ, ਉਹ ਤੁਹਾਨੂੰ ਕੁਦਰਤੀ ਸੋਮਿਆਂ ਤੋਂ ਲੈਣਾ ਪੈਂਦਾ ਹੈ। ਲੱਕੜੀ ਦਾ ਕੁਝ ਚਾਹੀਦਾ ਹੈ, ਰੁੱਖ ਉਗਾਉਣੇ ਹੀ ਪੈਂਦੇ ਹਨ। ਭਾਵ ਮਨੁੱਖ ਨਾ ਤਾਂ ਅੱਜ ਤੱਕ ਕੁਝ ਬਣਾ ਸਕਿਆ ਹੈ ਤੇ ਨਾ ਹੀ ਬਣਾ ਸਕੇਗਾ। ਨਾ ਕੁਦਰਤ ਦੀ ਬਣਾਈ ਹੋਈ ਕਿਸੇ ਚੀਜ਼ ਨੂੰ ਅੱਜ ਤੱਕ ਉਹ ਪੂਰੀ ਤਰ੍ਹਾਂ ਮਿਟਾ ਸਕਿਆ ਹੈ ਤੇ ਨਾ ਹੀ ਮਿਟਾ ਸਕੇਗਾ। ਸਿਰਫ ਉਸਦਾ ਰੂਪ ਬਦਲ ਸਕਦਾ ਹੈ, ਆਕਾਰ ਬਦਲ ਸਕਦਾ ਹੈ, ਉਸ ਨੂੰ ਛੋਟਾ ਜਾਂ ਵੱਡਾ ਕਰ ਸਕਦਾ ਹੈ। ਤੁਸੀਂ ਕੁਝ ਸਮਾਂ ਪਹਿਲਾਂ ਦੇਖੋ, ਚਾਲੀ ਪੰਜਾਹ ਸਾਲ ਪਹਿਲਾਂ ਜੇਕਰ ਅਸੀਂ ਜਾਈਏ, ਅਸੀਂ ਕੁਦਰਤ ਦੇ ਬੜੇ ਨੇੜੇ ਸੀ, ਕੁਦਰਤੀ ਸੋਮਿਆਂ ਦੇ ਬੜੇ ਨੇੜੇ ਸੀ। ਕੁਦਰਤ ਦੀ ਗੋਦ ਦੇ ਵਿੱਚ ਅਸੀਂ ਸੌਂਦੇ ਸੀ, ਬੈਠਦੇ ਸੀ ਤੇ ਆਪਣਾ ਜੀਵਨ ਗੁਜ਼ਾਰਦੇ ਸੀ। ਪਿਆਰ ਸਾਡਾ ਆਪਸ ਵਿੱਚ ਬਹੁਤ ਸੀ, ਰੋਗ ਬਿਮਾਰੀਆਂ ਸਾਨੂੰ ਨਹੀਂ ਸਨ। ਹੁਣ ਤੁਸੀਂ ਕੁਝ ਸਮੇਂ ਤੋਂ ਦੇਖੋ, ਜਿਵੇਂ ਜਿਵੇਂ ਵਿਗਿਆਨ ਨੇ ਤਰੱਕੀ ਕੀਤੀ ਹੈ, ਮਨੁੱਖ ਨੇ ਕੁਦਰਤੀ ਸਾਧਨਾਂ ਦੇ ਨਾਲ ਛੇੜਖਾਨੀ ਕੀਤੀ ਹੈ, ਰੋਗ ਬਿਮਾਰੀਆਂ ਵੱਧ ਗਈਆਂ ਹਨ। ਜੋ ਸਾਡਾ ਜੀਵਨ ਦਾ ਸਮਾਂ ਹੈ, ਪ੍ਰਤੀਸ਼ਤ ਘਟਿਆ ਹੈ। ਖਾਸ ਕਰ ਵੀਹ ਪੱਚੀ ਸਾਲਾਂ ਵਿੱਚ ਜੇਕਰ ਅਸੀਂ ਬੜੀ ਤਰੱਕੀ ਕੀਤੀ ਹੈ ਤਾਂ ਉਨੇ ਹੀ ਅਸੀਂ ਮੌਤ ਦੇ ਵੀ ਨੇੜੇ ਗਏ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਤਰੱਕੀ ਨਹੀਂ ਕਰਨੀ ਚਾਹੀਦੀ, ਤਰੱਕੀ ਕਰਨੀ ਚਾਹੀਦੀ ਹੈ। ਪਰਮਾਤਮਾ ਨੇ ਦਿਮਾਗ ਦਿੱਤਾ, ਉਸ ਦੇ ਅਨੁਸਾਰ ਸਾਨੂੰ ਚੱਲਣਾ ਚਾਹੀਦਾ ਹੈ, ਪਰ ਕੁਦਰਤੀ ਸੋਮਿਆਂ ਨੂੰ ਬਰਬਾਦ ਕਰਨਾ ਬਹੁਤ ਵੱਡੀ ਮੂਰਖਤਾ ਹੈ।
ਕੁਝ ਸਮਾਂ ਪਹਿਲਾਂ ਤੁਸੀਂ ਦੇਖੋ, ਸਾਡੇ ਪਿੰਡਾਂ ਵਿੱਚ ਇੱਕ ਵੈਦ ਜੀ ਹੁੰਦੇ ਸਨ, ਜੋ ਕਿ ਸਾਡੀ ਨਬਜ਼ ਦੇਖ ਕੇ ਬਿਮਾਰੀ ਪਹਿਚਾਣ ਲੈਂਦੇ ਸਨ ਅਤੇ ਕਿਸੇ ਜੜੀ ਬੂਟੀ ਨੂੰ ਘੋਟ ਕੇ ਸਾਨੂੰ ਦਿੰਦੇ ਸਨ, ਅਸੀਂ ਬਿਲਕੁਲ ਠੀਕ ਹੋ ਜਾਂਦੇ ਸੀ। ਬਿਮਾਰੀ ਅੱਜ ਦੇ ਅਨੁਪਾਤ ਵਿੱਚ ਬਹੁਤ ਘੱਟ ਸੀ। ਕਿਸੇ ਬਿਰਲੇ ਨੂੰ ਹੀ ਕੋਈ ਰੋਗ ਹੁੰਦਾ ਸੀ ਅਤੇ ਉਹ ਵੈਦ ਜੀ ਦੀ ਇੱਕ ਅੱਧੀ ਖੁਰਾਕ ਦੇ ਨਾਲ ਠੀਕ ਹੋ ਜਾਂਦਾ ਸੀ। ਅੱਜ ਬਹੁਤ ਵੱਡੇ ਵੱਡੇ ਹਸਪਤਾਲ ਖੁੱਲ੍ਹ ਗਏ ਹਨ, ਸਪੈਸ਼ਲਿਸਟ ਡਾਕਟਰ ਹਨ, ਸਿਰ ਦਾ, ਪੇਟ ਦਾ, ਗਲੇ ਦਾ, ਦਿਮਾਗ ਦਾ, ਲੇਡੀਜ਼, ਬੱਚਿਆਂ ਦਾ ਵੱਖਰੇ ਵੱਖਰੇ ਡਾਕਟਰ ਹਨ, ਪਰ ਰੋਗ ਬਿਲਕੁਲ ਵੀ ਖਤਮ ਨਹੀਂ ਹੋਏ, ਭਾਵ ਰੋਗ ਪਹਿਲਾਂ ਤੋਂ ਜ਼ਿਆਦਾ ਵੱਧ ਗਏ ਹਨ। ਕਾਰਨ ਹੈ ਜੀ ਸਾਡੀ ਕੁਦਰਤੀ ਸੋਮਿਆਂ ਨਾਲ ਛੇੜਖਾਨੀ। ਅਸੀਂ ਕੀ ਕਰ ਰਹੇ ਹਾਂ? ਫਸਲ ਦੀ ਪੈਦਾਵਾਰ ਨੂੰ ਵਧਾਉਣ ਲਈ, ਵੱਧ ਮੁਨਾਫਾ ਕਮਾਉਣ ਲਈ ਯੂਰੀਆ ਇੰਨੀ ਜ਼ਿਆਦਾ ਅਸੀਂ ਵਰਤੋਂ ਕਰ ਦਿੱਤੀ ਆਪਣੀਆਂ ਜ਼ਮੀਨਾਂ ਵਿੱਚ ਕਿ ਧਰਤੀ ਦੀ ਕਈਆਂ ਸਤ੍ਹਾਵਾਂ ਤੱਕ ਯੂਰੀਆ ਦਾ ਅਸਰ ਚਲਾ ਗਿਆ ਹੈ। ਇਹ ਵਿਗਿਆਨਿਕਾਂ ਨੇ ਵੀ ਅੱਜ ਦੇਖ ਲਿਆ ਹੈ, ਜੋ ਕਿ ਸਿਹਤ ਲਈ ਹਾਨੀਕਾਰਕ ਹੈ। ਹਵਾ ਦੇ ਵਿੱਚ ਬਹੁਤ ਸਾਰੇ ਪੋਲਿਊਟੈਂਟ ਚਲੇ ਗਏ ਹਨ। ਪਾਣੀ ਦੀ ਅਸੀਂ ਦੁਰਵਰਤੋਂ ਕਰ ਕਰਕੇ ਪਾਣੀ ਦਾ ਸਤਰ ਹੇਠਾਂ ਕਰ ਦਿੱਤਾ ਹੈ ਅਤੇ ਪਾਣੀ ਪੀਣ ਵਾਸਤੇ ਅਸੀਂ ਨਹੀਂ ਛੱਡਿਆ। ਪੰਜਾਬ ਵਿੱਚ ਭਾਵੇਂ ਪਾਣੀ ਬਾਕੀਆਂ ਸੂਬਿਆਂ ਨਾਲੋਂ ਥੋੜ੍ਹਾ ਠੀਕ ਹੈ, ਪਰ ਆਉਣ ਵਾਲੇ ਸਮੇਂ ਵਿੱਚ ਹਾਲਾਤ ਚਿੰਤਾਜਨਕ ਹੋ ਸਕਦੇ ਹਨ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਜੀ ਭਾਰਤ ਦੀ ਤੇਲੰਗਾਨਾ ਜੋ ਸੂਬਾ ਹੈ, ਉਸ ਦੇ ਵਿੱਚ ਸ਼ਹਿਰ ਹੈਦਰਾਬਾਦ ਦੀ। ਜੋ ਮਨੁੱਖ ਨੇ ਉੱਥੇ ਅਮਾਨਵਤਾ ਭਰਿਆ ਵਿਵਹਾਰ ਕੁਦਰਤੀ ਸੋਮਿਆਂ ਨਾਲ ਅਤੇ ਸਾਡੇ ਬੇਜ਼ੁਬਾਨ ਜੀਵ ਜੰਤੂਆਂ ਨਾਲ ਕੀਤਾ ਹੈ, ਬੜਾ ਹੀ ਜ਼ਿਆਦਾ ਨਿੰਦਣਯੋਗ ਹੈ। ਮੇਰੇ ਕੋਲ ਸ਼ਬਦ ਨਹੀਂ ਹਨ ਉਸ ਦੀ ਨਿੰਦਾ ਕਰਨ ਦੇ। ਗੱਲ ਦਿਲ ਨੂੰ ਲੱਗ ਗਈ, ਗੱਲ ਨੇ ਦਰਦ ਦਿੱਤਾ, ਗੱਲ ਬਹੁਤ ਖਰਾਬ ਲੱਗੀ। ਇਸ ਕਰਕੇ ਮੈਨੂੰ ਲੱਗਾ ਕਿ ਤੁਹਾਡੇ ਨਾਲ ਇਹ ਮੈਨੂੰ ਸਾਂਝ ਜ਼ਰੂਰ ਪਾਉਣੀ ਚਾਹੀਦੀ ਹੈ। ਚਾਰ ਸੌ ਏਕੜ ਜ਼ਮੀਨ ਦੇ ਵਿੱਚ ਘਣਾ ਜੰਗਲ ਅਤੇ ਉੱਥੇ ਚਾਲੀ ਬਲਡੋਜ਼ਰਾਂ ਦੀ ਦੁਰਵਰਤੋਂ ਕਰਕੇ ਕਿੰਨੇ ਹੀ ਜੀਵਾਂ ਨੂੰ ਮਾਰ ਦਿੱਤਾ ਗਿਆ ਰਾਤੋਂ ਰਾਤ। ਅਤੇ ਸਰਕਾਰ ਦੁਆਰਾ ਤਰਕ ਕੀ ਪੇਸ਼ ਕੀਤੇ ਗਏ ਕਿ ਇੱਥੇ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਨਵਾਂ ਨਿਵੇਸ਼ ਹੋਵੇਗਾ, ਕਿਉਂਕਿ ਅਸੀਂ ਇੱਥੇ I T park ਬਣਾਉਣ ਜਾ ਰਹੇ ਹਾਂ, ਪੰਜ ਲੱਖ ਨਵੀਆਂ ਨੌਕਰੀਆਂ ਮਿਲਣਗੀਆਂ। ਇਹ ਸਰਕਾਰ ਨੇ ਆਪਣੇ ਪੱਖ ਦੇ ਵਿੱਚ ਤਰਕ ਦਿੱਤੇ। ਇਸ ਦੇ ਵਿਰੋਧ ਦੇ ਵਿੱਚ ਹੈਦਰਾਬਾਦ ਸੈਂਟਰਲ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਅਤੇ ਟੀਚਰਸ ਨੇ, ਭਾਵ ਅਧਿਆਪਕਾਂ ਨੇ ਪ੍ਰੋਟੈਸਟ ਕੀਤਾ ਸਭ ਤੋਂ ਪਹਿਲਾਂ, ਪਰ ਮੌਕੇ ਦੀ ਜੋ ਸਰਕਾਰ ਸੀ ਉਸ ਦੇ ਦੁਆਰਾ ਉੱਥੇ ਉਹਨਾਂ ਉੱਤੇ ਲਾਠੀ ਚਾਰਜ ਕਰਕੇ ਆਪਣੀ ਜੋ ਮਾਨਸਿਕਤਾ ਘਟੀਆ ਹੈ ਉਸ ਦਾ ਪ੍ਰਦਰਸ਼ਨ ਕੀਤਾ ਗਿਆ।
ਚਲੋ, ਗੱਲ ਅੱਗੇ ਵਧੀ ਤੇ ਭਾਰਤ ਦਾ ਜੋ ਉੱਚਤਮ ਨਿਆਇਆਲੇ ਹੈ, ਸੁਪਰੀਮ ਕੋਰਟ ਜਿਸ ਨੂੰ ਅਸੀਂ ਕਹਿੰਦੇ ਹਾਂ, ਸਭ ਤੋਂ ਵੱਡੀ ਅਦਾਲਤ, ਉਸ ਦੇ ਦੁਆਰਾ ਤਿੰਨ ਅਪ੍ਰੈਲ ਨੂੰ ਇਸ ਉੱਤੇ ਸਟੇ ਆਰਡਰ ਲਾਗੂ ਕਰ ਦਿੱਤਾ ਗਿਆ ਤੇ ਸਰਕਾਰ ਨੂੰ ਚੇਤਾਵਨੀ ਦੇ ਕੇ ਚੰਗੀ ਝਾੜ ਪਾਈ ਗਈ ਸਾਡੇ ਸੁਪਰੀਮ ਕੋਰਟ ਦੇ ਦੁਆਰਾ। ਹੁਣ ਇਹ ਸਟੇ ਆਰਡਰ ਕਿੰਨੀ ਦੇਰ ਤੱਕ ਰਹਿੰਦਾ ਹੈ, ਕੀ ਰਾਜਨੀਤਿਕ ਦਖਲਅੰਦਾਜ਼ੀ ਉੱਥੇ ਹੁੰਦੀ ਹੈ ਜਾਂ ਸਟੇ ਆਰਡਰ ਦੇ ਵਿਰੋਧ ਦੇ ਵਿੱਚ ਕੋਈ ਫੈਸਲਾ ਸੁਪਰੀਮ ਕੋਰਟ ਦੇ ਦੁਆਰਾ ਕੋਈ ਦਬਾਅ ਆਦਿ ਪਵਾ ਕੇ ਕਰਵਾਇਆ ਜਾਂਦਾ ਹੈ ਕੋਆਪਰੇਟਿਵ ਦੇ ਦੁਆਰਾ ਜਾਂ ਸਰਕਾਰੀ ਮਸ਼ੀਨਰੀ ਦੇ ਦੁਆਰਾ, ਇਹ ਤਾਂ ਆਉਣ ਵਾਲੇ ਸਮੇਂ ਤੇ ਦੇਖਦੇ ਹਾਂ। ਕੁਝ ਅਜਿਹੇ ਦ੍ਰਿਸ਼ ਹਨ ਜਿਨ੍ਹਾਂ ਨੇ ਮੈਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਸ਼ਾਇਦ ਤੁਸੀਂ ਸੋਸ਼ਲ ਮੀਡੀਆ ਤੇ ਦੇਖੇ ਹੋਣ, ਪਰ ਪੰਜ ਸੱਤ ਦ੍ਰਿਸ਼ ਜਿਨ੍ਹਾਂ ਨੇ ਮੈਨੂੰ ਹਿਲਾਇਆ ਪੂਰੀ ਤਰ੍ਹਾਂ, ਮੈਂ ਅੱਜ ਉਹ ਤੁਹਾਡੇ ਨਾਲ ਪਹਿਲਾਂ ਸਾਂਝੇ ਕਰ ਲਵਾਂ, ਫਿਰ ਗੱਲ ਕਰਦੇ ਹਾਂ ਅੱਗੇ। ਇੱਕ ਹਾਥੀ ਆਪਣੇ ਪਰਿਵਾਰ ਨੂੰ ਬਚਾਉਣ ਲਈ ਜੇਸੀਬੀ ਦੇ ਨਾਲ ਭਿੜ ਗਿਆ। ਉਸ ਦੇ ਮੱਥੇ ਉੱਤੇ ਗਹਿਰੀ ਚੋਟ ਆਈ, ਪਰ ਦੇਖੋ, ਉਸ ਦਾ ਇੱਕ ਪਰਿਵਾਰ ਸੀ, ਉਹ ਵੀ ਚਾਹੁੰਦਾ ਹੈ ਜੀਣਾ, ਉਹ ਵੀ ਚਾਹੁੰਦਾ ਹੈ ਮੈਂ ਆਪਣੇ ਪਰਿਵਾਰ ਦੇ ਵਿੱਚ ਰਵਾਂ ਤੇ ਪਰਿਵਾਰ ਦੇ ਨਾਲ ਜੀਵਨ ਬਤੀਤ ਕਰਾਂ। ਉਸ ਦਾ ਉਹੀ ਜੀਵਨ ਹੈ। ਪਰਿਵਾਰ ਨੂੰ ਤੇ ਆਪਣੇ ਆਪ ਨੂੰ ਬਚਾਉਣ ਲਈ ਜੇਸੀਬੀ ਦੇ ਨਾਲ ਭਿੜ ਜਾਣਾ ਛੋਟੀ ਗੱਲ ਨਹੀਂ ਹੈ। ਸ਼ਾਇਦ ਮਾਨਵ ਵੀ ਸਾਡੀ ਤਰ੍ਹਾਂ ਹੁੰਦੇ, ਜੇਕਰ ਉਹਨਾਂ ਤੇ ਅੱਤਿਆਚਾਰ ਹੁੰਦਾ ਤਾਂ ਉਹ ਵੀ ਉੱਥੋਂ ਚਲਦੇ ਬਣਦੇ, ਪਰ ਇੱਕ ਜਾਨਵਰ ਭਿੜ ਗਿਆ ਤੇ ਉਸਨੇ ਸਬੂਤ ਦਿੱਤਾ ਕਿ ਕੁਦਰਤ ਇਸ ਕੰਮ ਦੇ ਵਿਰੋਧ ਵਿੱਚ ਹੈ। ਮੋਰਾਂ ਦੇ ਰੋਣ ਦੀਆਂ ਆਵਾਜ਼ਾਂ, ਸੌਆਂ ਨਹੀਂ, ਹਜ਼ਾਰਾਂ ਨਹੀਂ, ਸ਼ਾਇਦ ਲੱਖਾਂ ਮੋਰਾਂ ਦੇ ਰੋਣ ਦੀਆਂ ਆਵਾਜ਼ਾਂ ਉੱਥੋਂ ਆ ਰਹੀਆਂ ਸਨ, ਜੋ ਕਿ ਅਸੀਂ ਸੋਸ਼ਲ ਮੀਡੀਆ ਉੱਤੇ ਸੁਣੀਆਂ। ਜਦੋਂ ਮਨੁੱਖ ਨੂੰ ਜਦੋਂ ਮਨੁੱਖ ਅਜਿਹੇ ਕੰਮ ਕਰਦਾ ਹੈ ਤਾਂ ਕੁਦਰਤ ਦਾ ਪ੍ਰਕੋਪ ਕਦੀ ਨਾ ਕਦੀ ਤਾਂ ਉਸ ਨੂੰ ਭੋਗਣਾ ਹੀ ਪੈਂਦਾ ਹੈ। ਮੋਰ ਨੂੰ ਰਾਸ਼ਟਰੀ ਪੰਛੀ ਘੋਸ਼ਿਤ ਕੀਤਾ ਗਿਆ ਹੈ ਭਾਰਤ ਦੇ ਦੁਆਰਾ। ਰਾਸ਼ਟਰੀ ਪੰਛੀ ਦਾ ਵੀ ਲਿਹਾਜ਼ ਨਹੀਂ ਕੀਤਾ ਗਿਆ। ਸੌਆਂ ਨਹੀਂ, ਹਜ਼ਾਰਾਂ ਲੱਖਾਂ ਮੋਰਾਂ ਦੇ ਰੋਣ ਦੀਆਂ ਇੱਕਦਮ ਆਵਾਜ਼ਾਂ ਆ ਰਹੀਆਂ ਸਨ, ਜੋ ਚੀਕਾਂ ਦਿਲ ਨੂੰ ਹਿਲਾ ਦੇਣ ਵਾਲੀਆਂ ਹਨ। ਕੁਝ ਛੋਟੇ ਛੋਟੇ ਜੀਵਾਂ ਦੁਆਰਾ ਮਾਂ ਮਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲੀਆਂ, ਜੋ ਕਿ ਬੜੀ ਉੱਚੀ ਆਵਾਜ਼ ਦੇ ਵਿੱਚ ਸਨ। ਕਿੰਨੇ ਹੀ ਬੱਚੇ ਇਹ ਸਭ ਪੁਕਾਰ ਰਹੇ ਸਨ, ਮਾਂ ਮਾਂ। ਇੱਕ ਹਾਥੀ ਮੈਂ ਦੇਖਿਆ, ਉਹ ਹਾਥੀ ਵਿਚਾਰਾ ਦੌੜ ਰਿਹਾ ਆਪਣੀ ਜਾਨ ਬਚਾਉਣ ਲਈ ਤੇ ਪਿੱਛੇ ਮੁੜ ਮੁੜ ਕੇ ਆਪਣੇ ਘਰ ਵੱਲ ਦੇਖ ਰਿਹਾ ਹੈ। ਹਰ ਜੀਵ ਦਾ ਆਪਣਾ ਇੱਕ ਘਰ ਹੈ ਜਿੱਥੇ ਵੀ ਉਹ ਰਹਿੰਦਾ ਹੈ, ਚਾਹੇ ਉਸ ਦਾ ਉਹ ਟੈਂਪਰੇਰੀ ਜਿਹਾ ਘਰ ਹੈ, ਚਾਹੇ ਉਹ ਸਾਡੇ ਦਰਵਾਜ਼ੇ ਅੱਗੇ ਲੰਮੇ ਪਿਆ ਰਹਿੰਦਾ ਹੈ, ਚਾਹੇ ਉਹ ਕਿਸੇ ਦੀ ਛੱਤ 'ਤੇ ਰਹਿੰਦਾ ਹੈ, ਚਾਹੇ ਕਿਸੇ ਵੀ ਕਿਤੇ ਵੀ ਜਗ੍ਹਾ ਰਹਿੰਦਾ ਹੈ, ਉਹ ਉਸ ਦਾ ਆਪਣਾ ਘਰ ਹੈ।
ਇੱਕ ਹਾਥੀ ਮੈਂ ਦੇਖਿਆ ਜਿਸ ਦੀਆਂ ਵਿਚਾਰੇ ਦੀਆਂ ਤਿੰਨ ਹੀ ਲੱਤਾਂ ਸਨ, ਉਹ ਤਿੰਨ ਲੱਤਾਂ ਉੱਤੇ ਹੀ ਦੌੜ ਰਿਹਾ ਸੀ ਆਪਣੀ ਜਾਨ ਨੂੰ ਬਚਾਉਂਦਾ ਹੋਇਆ। ਕਿੰਨੇ ਹੀ ਹਿਰਨ ਅਤੇ ਜਾਨਵਰ ਉੱਥੇ ਮਾਰੇ ਗਏ। ਉਹਨਾਂ ਦੀ ਉਹੀ ਦੁਨੀਆ ਸੀ, ਉਹੀ ਸੰਸਾਰ ਸੀ। ਇੰਨਾ ਜ਼ਿਆਦਾ ਜ਼ੁਲਮ ਅਸੀਂ ਕਰ ਰਹੇ ਹਾਂ ਜੀ ਇਹਨਾਂ ਜੀਵਾਂ ਦੇ ਉੱਪਰ, ਕੁਦਰਤ ਦੇ ਉੱਪਰ ਅਤੇ ਕੁਦਰਤੀ ਸੋਮਿਆਂ ਦੇ ਉੱਪਰ, ਅਤੇ ਸਾਡਾ ਜੋ ਇਨਵਾਇਰਨਾਮੈਂਟ ਵਾਤਾਵਰਨ ਹੈ, ਜੋ ਸਾਡਾ ਹੋਲ ਈਕੋਸਿਸਟਮ ਹੈ, ਅਸੀਂ ਉਸ ਨੂੰ ਤਹਿਸ ਨਹਿਸ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਜਦੋਂ ਕੁਦਰਤ ਸਾਡੇ ਉੱਤੇ ਕੋਈ ਜ਼ੁਲਮ ਕਰਦੀ ਹੈ ਬਦਲੇ ਦੇ ਵਿੱਚ, ਤਾਂ ਫਿਰ ਅਸੀਂ ਕਹਿੰਦੇ ਹਾਂ ਜੀ ਮੈਂ ਕੁਝ ਖਰਾਬ ਨਹੀਂ ਕੀਤਾ, ਮੇਰੇ ਉੱਤੇ ਕੋਈ ਕਰੋਪੀ ਪੈ ਗਈ ਹੈ, ਮੇਰੇ ਉੱਤੇ ਇਹ ਪੈ ਗਿਆ, ਮੇਰੇ ਉੱਤੇ ਉਹ ਪੈ ਗਿਆ। ਪਰ ਜੋ ਤੁਸੀਂ ਕਰ ਰਹੇ ਹੋ, ਕੀ ਕਦੇ ਆਪਣੀ ਅੰਤਰ ਆਤਮਾ ਨੂੰ ਦੇਖਿਆ? ਜੇਕਰ ਸਰਕਾਰ ਨੇ ਹੁਕਮ ਜਾਰੀ ਕਰ ਵੀ ਦਿੱਤੇ ਸਨ, ਤਾਂ ਜਿਨ੍ਹਾਂ ਦੇ ਉੱਤੇ ਹੁਕਮ ਜਾਰੀ ਹੋਏ ਸਨ, ਭਾਵੇਂ ਉਹ ਸਰਕਾਰੀ ਕਰਮਚਾਰੀ ਸਨ, ਕੰਮ ਤਾਂ ਉਹ ਕਿਤੋਂ ਪ੍ਰਾਈਵੇਟ ਲੋਕਾਂ ਤੋਂ ਹੀ ਕਰਵਾ ਰਹੇ ਹੋਣਗੇ। ਉਹਨਾਂ ਦੀ ਵੀ ਅੰਤਰਾਤਮਾ ਨੇ ਕਿਤੇ ਨਾ ਕਿਤੇ ਤਾਂ ਆਵਾਜ਼ ਦਿੱਤੀ ਹੋਵੇਗੀ ਕਿ ਕੰਮ ਗਲਤ ਹੈ। ਕੁਝ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ, ਏਸੀ ਦੇ ਵਿੱਚ, ਗਰਮੀਆਂ ਵਿੱਚ ਜੋ ਏਸੀ ਦੇ ਵਿੱਚ ਬੈਠਦੇ ਹਨ ਅਤੇ ਸਰਦੀਆਂ ਵਿੱਚ ਹੀਟਰਾਂ ਵਿੱਚ ਬੈਠਦੇ ਹਨ, ਉਹ ਇਸ ਦੁੱਖ ਨੂੰ ਨਹੀਂ ਸਮਝ ਸਕਦੇ। ਉਹ ਸਿਰਫ ਕਲਮ ਹਿਲਾ ਸਕਦੇ ਹਨ, ਔਡਰ ਕਰ ਸਕਦੇ ਹਨ। ਪਰ ਜਿਨ੍ਹਾਂ ਲੋਕਾਂ ਦੇ ਦੁਆਰਾ ਇਹਨਾਂ ਜੀਵਾਂ ਨੂੰ ਮਾਰਿਆ ਗਿਆ, ਕੁਦਰਤੀ ਸੋਮਿਆਂ ਨਾਲ ਛੇੜਖਾਨੀ ਕੀਤੀ ਗਈ, ਉਹਨਾਂ ਦੇ ਅੰਦਰ ਤਾਂ ਉਹ ਆਤਮਾ ਬੈਠੀ ਸੀ। ਮੇਰੇ ਖਿਆਲ ਵਿੱਚ ਆਵਾਜ਼ ਤਾਂ ਇੱਕ ਜ਼ਰੂਰ ਆਈ ਹੋਵੇਗੀ, ਉਹਨਾਂ ਨੂੰ ਹੀ ਉਸ ਟਾਈਮ ਇਨਕਾਰ ਕਰ ਦੇਣਾ ਚਾਹੀਦਾ ਸੀ ਇਸ ਕਾਰਵਾਈ ਤੋਂ। ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ? ਰੱਬ ਨੇ ਮਨੁੱਖ ਨੂੰ ਪੂਰਾ ਆਪਣੇ ਵਰਗਾ ਬਣਾਇਆ ਅਤੇ ਧਰਤੀ ਉਸ ਨੂੰ ਹੈਂਡਓਵਰ ਕਰ ਦਿੱਤੀ, ਅਤੇ ਬਾਕੀ ਜੀਵਾਂ ਦੀ ਜ਼ਿੰਮੇਵਾਰੀ ਵੀ ਮਨੁੱਖ ਉੱਤੇ ਹੈ। ਉਹ ਜੀਵ ਨਹੀਂ ਜਾਣਦੇ ਕਿ ਇਹਨਾਂ ਰਜਿਸਟਰੀ ਇਹਨਾਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੁੰਦੀਆਂ ਹਨ, ਇਹ ਖਰੀਦੀਆਂ ਜਾਂਦੀਆਂ ਹਨ, ਵੇਚੀਆਂ ਜਾਂਦੀਆਂ ਹਨ, ਕੋਈ ਕਰੰਸੀ ਹੁੰਦੀ ਹੈ, ਪੈਸੇ ਹੁੰਦੇ ਹਨ, ਜਿਸ ਦੇ ਦੁਆਰਾ ਮਨੁੱਖ ਇਹਨਾਂ ਦਾ ਆਦਾਨ ਪ੍ਰਦਾਨ ਕਰਦਾ ਹੈ। ਉਹਨਾਂ ਜੀਵਾਂ ਲਈ ਤਾਂ ਕੁਦਰਤੀ ਸੋਮਿਆਂ ਦੀ ਵਰਤੋਂ ਕਰਨੀ ਕੁਦਰਤ ਵੱਲੋਂ ਉਹਨਾਂ ਨੂੰ ਉਹਨਾਂ ਦੇ ਮਾਤਾ ਪਿਤਾ ਦੁਆਰਾ ਹੀ ਸਿਖਾਈ ਜਾਂਦੀ ਹੈ। ਸਾਡੇ ਤੋਂ ਚਾਹੁੰਦੇ ਕੀ ਹਨ? ਥੋੜ੍ਹਾ ਜਿਹਾ ਭੋਜਨ, ਥੋੜ੍ਹਾ ਜਿਹਾ ਪਾਣੀ ਅਤੇ ਹੋਰ ਕੁਝ ਉਹਨਾਂ ਦੀ ਸੁਵਿਧਾ ਦੀਆਂ ਚੀਜ਼ਾਂ, ਅਤੇ ਵਫਾਦਾਰੀ ਉਹਨਾਂ ਵਿੱਚ ਇੰਨੀ ਹੈ ਕਿ ਜਿਹੜੀ ਅਸੀਂ ਇੱਕ ਦੂਜੇ ਨਾਲ ਨਹੀਂ ਕਰ ਸਕਦੇ। ਉਹਨਾਂ ਜੀਵਾਂ ਉੱਤੇ ਅੱਤਿਆਚਾਰ, ਜੇਕਰ ਅਸੀਂ ਕੁਝ ਕਰ ਨਹੀਂ ਸਕਦੇ ਉਹਨਾਂ ਲਈ, ਤਾਂ ਘੱਟੋ ਘੱਟ ਦਇਆ ਭਾਵ ਤਾਂ ਅਸੀਂ ਰੱਖ ਸਕਦੇ ਹਾਂ। ਦਰਦ ਬਿਆਨ ਕਰਨ ਨਾਲ ਘਟਦਾ ਹੈ, ਇਹ ਬਜ਼ੁਰਗਾਂ ਨੇ ਕਿਹਾ ਹੈ। ਆਮ ਸੁਣਿਆ ਸੀ ਕਿ ਆਪਣਾ ਦੁੱਖ ਦਿਲ ਦਾ ਦੱਸ। ਕਹਿੰਦੇ ਹਨ ਕਿ ਦੁੱਖ ਦੱਸਣ ਨਾਲ ਅੱਧਾ ਰਹਿ ਜਾਂਦਾ ਹੈ ਅਤੇ ਖੁਸ਼ੀ ਵੰਡਣ ਨਾਲ ਦੂਣੀ ਹੋ ਜਾਂਦੀ ਹੈ। ਮਨੁੱਖ ਕੋਲ ਦੂਸਰੇ ਪਸ਼ੂਆਂ ਤੋਂ ਜੋ ਜ਼ਿਆਦਾ ਹੈ, ਉਹ ਸਭ ਤੋਂ ਜ਼ਰੂਰੀ ਚੀਜ਼ ਮੈਨੂੰ ਲੱਗਦਾ ਹੈ ਬੋਲਣ ਵਾਲੇ ਸ਼ਬਦ, ਇੱਕ ਭਾਸ਼ਾ, ਸਾਡੀ ਆਵਾਜ਼ ਹੈ। ਜਦੋਂ ਸਾਡੇ ਨਾਲ ਕੋਈ ਦਰਦ ਭਰੀ ਕੋਈ ਦਾਸਤਾਨ ਹੁੰਦੀ ਹੈ, ਅਸੀਂ ਦੂਸਰੇ ਮਨੁੱਖ ਨਾਲ ਸ਼ੇਅਰ ਕਰਦੇ ਹਾਂ, ਉਹ ਘੱਟ ਜਾਂਦੀ ਹੈ। ਜਦੋਂ ਅੱਗੋਂ ਸਾਡੀ ਪਿੱਠ ਉੱਤੇ ਇੱਕ ਹੱਥ ਰੱਖ ਦਿੱਤਾ ਜਾਂਦਾ ਹੈ ਕਿ ਤੂੰ ਚਿੰਤਾ ਨਾ ਕਰ, ਸਭ ਠੀਕ ਹੋ ਜਾਵੇਗਾ।
ਮੇਰੇ ਉੱਤੇ ਕੋਈ ਪ੍ਰਹਾਰ ਕਰਦਾ ਹੈ, ਕੋਈ ਮੈਨੂੰ ਕੁੱਟਦਾ ਹੈ, ਮਾਰਦਾ ਹੈ, ਗਾਲੀ ਗਲੋਚ ਕਰਦਾ ਹੈ, ਤਾਂ ਮੈਂ ਵੀਹ ਤਰਕ ਆਪਣੇ ਪੱਖ ਵਿੱਚ ਪੇਸ਼ ਕਰਦਾ ਹਾਂ। ਮੈਂ ਤੋਂ ਭਾਵ ਤੁਸੀਂ ਸਾਰੇ। ਮੈਂ ਆਪਣੇ ਸਮਾਜ ਵਿੱਚ, ਆਪਣੇ ਰਿਸ਼ਤੇਦਾਰਾਂ ਵਿੱਚ, ਆਪਣੇ ਯਾਰਾਂ ਦੋਸਤਾਂ, ਆਪਣੇ ਪਰਿਵਾਰ ਵਿੱਚ ਕਹਿੰਦਾ ਹਾਂ ਕਿ ਉਸਨੇ ਇਸ ਕਰਕੇ ਕਰ ਦਿੱਤਾ ਹੈ, ਕੋਈ ਗੱਲ ਨਹੀਂ, ਜਦੋਂ ਸਾਡਾ ਸਮਾਂ ਆਵੇਗਾ ਅਸੀਂ ਦੇਖਾਂਗੇ। ਸਮੇਂ ਦਾ ਇੰਤਜ਼ਾਰ ਕਰਦਿਆਂ ਹੌਲੀ ਹੌਲੀ ਦੁੱਖ ਘੱਟ ਜਾਂਦਾ ਹੈ। ਕੀ ਤੁਸੀਂ ਕਦੀ ਕਲਪਨਾ ਕਰ ਸਕਦੇ ਹੋ, ਇਹਨਾਂ ਜੀਵਾਂ ਦੇ ਉੱਪਰ ਜਦੋਂ ਅੱਤਿਆਚਾਰ ਹੁੰਦਾ ਹੈ, ਇਹ ਤਾਂ ਬੋਲ ਵੀ ਨਹੀਂ ਸਕਦੇ, ਇਹਨਾਂ ਦਾ ਦੁੱਖ ਕਿਵੇਂ ਘਟਦਾ ਹੋਵੇਗਾ? ਕਦੀ ਇਹਨਾਂ ਨੂੰ ਦਰਦ ਹੁੰਦਾ ਹੈ, ਕਦੀ ਇਹਨਾਂ ਨੂੰ ਭੁੱਖ ਲੱਗਦੀ ਹੈ, ਕਿਵੇਂ ਰਹਿੰਦੇ ਹੋਣਗੇ, ਅਸੀਂ ਨਹੀਂ ਸੋਚ ਸਕਦੇ। ਥੋੜ੍ਹੇ ਸਮੇਂ ਲਈ ਸੋਚ ਕੇ ਦੇਖੋ, ਜੇਕਰ ਅਸੀਂ ਇੱਕ ਦਿਨ ਲਈ ਉਪਵਾਸ ਕਰਦੇ ਹਾਂ, ਵਰਤ ਰੱਖਦੇ ਹਾਂ, ਮੇਰੇ ਨਾਲ ਇਹ ਘਟਿਤ ਹੁੰਦਾ ਰਹਿੰਦਾ ਹੈ, ਕਿਉਂਕਿ ਮੈਂ ਆਪਣੇ ਕੰਮ ਦੇ ਅਨੁਸਾਰ ਬਹੁਤ ਵਾਰ ਅਜਿ ਅਜਿਹਾ ਹੁੰਦਾ ਹੈ ਕਿ ਖਾਣਾ ਨਹੀਂ ਖਾਂਦਾ। ਜਦੋਂ ਦੋ ਤਿੰਨ ਚਾਰ ਵੱਜ ਜਾਂਦੇ ਹਨ ਤਾਂ ਪੇਟ ਦੇ ਵਿੱਚ ਭੁੱਖ ਬਹੁਤ ਤੇਜ਼ ਲੱਗਦੀ ਹੈ। ਜੋ ਮੇਰੇ ਨਾਲ ਬੈਠਾ ਹੈ ਉਹ ਵੀ ਕਹਿੰਦਾ ਜੀ ਭੁੱਖ ਬਹੁਤ ਲੱਗੀ ਹੈ। ਉਸ ਸਮੇਂ ਮੇਰੇ ਦਿਲ ਦਾ ਵਿੱਚ ਇੱਕ ਗੱਲ ਆਉਂਦੀ ਹੈ ਕਿ ਮੈਨੂੰ ਤਾਂ ਇਹ ਅੱਜ ਲੱਗੀ ਹੈ ਤਾਂ ਮੇਰਾ ਇਹ ਹਾਲ ਹੈ, ਜੋ ਰੋਜ਼ ਸਹਿਣ ਕਰਦੇ ਹਨ, ਬੋਲ ਵੀ ਨਹੀਂ ਸਕਦੇ, ਧੁੱਪ, ਛਾਂ, ਠੰਡ, ਗਰਮੀ, ਧੁੰਦ, ਸਭ ਮੌਸਮਾਂ ਨੂੰ ਝੱਲਣਾ, ਸਿਰ 'ਤੇ ਛੱਤ ਨਾ ਹੋਣੀ, ਇੱਕ ਰੋਟੀ ਦੇ ਟੁਕੜੇ ਲਈ ਸਾਡੇ ਪਿੱਛੇ ਪਿੱਛੇ ਘੁੰਮਣਾ, ਅਤੇ ਅਸੀਂ ਬਦਲੇ ਵਿੱਚ ਉਹਨਾਂ ਨੂੰ ਕੀ ਦਿੰਦੇ ਹਾਂ? ਡੰਡੇ ਮਾਰਦੇ ਹਾਂ, ਕੁੱਟਦੇ ਹਾਂ, ਦੁਰਕਾਰਦੇ ਹਾਂ। ਅੱਖਾਂ ਦੇਖੋ ਉਹਨਾਂ ਦੀਆਂ ਕਦੀ। ਤੁਸੀਂ ਕਦੀ ਕਿਸੇ ਜੀਵ ਦੀ ਸੇਵਾ ਕਰਕੇ ਦੇਖੋ। ਮੈਂ ਤਾਂ ਦੇਖਿਆ ਹੈ, ਮੇਰਾ ਪ੍ਰੈਕਟੀਕਲ ਅਨੁਭਵ ਹੈ ਜੀਵਨ ਦਾ। ਕਰਕੇ ਦੇਖੋ, ਉਹ ਤੁਹਾਡੀ ਕਿੰਨੀ ਪਹਿਚਾਣ ਰੱਖਦਾ, ਤੁਹਾਡੇ ਕਦਮਾਂ ਨੂੰ ਪਹਿਚਾਣਦਾ ਹੈ। ਜਦੋਂ ਤੁਸੀਂ ਦੁਬਾਰਾ ਉਸ ਉਸ ਵੱਲ ਜਾਂਦੇ ਹੋ, ਉਸ ਦੀਆਂ ਅੱਖਾਂ ਵਿੱਚ ਕਦੀ ਦੇਖੋ, ਤੁਹਾਡਾ ਇੰਤਜ਼ਾਰ ਬੜੀ ਬੇਦਰਦੀ, ਬੇਸਬਰੀ ਨਾਲ ਕਰ ਰਿਹਾ ਹੁੰਦਾ, ਅਤੇ ਸਾਡਾ ਵਿਵਹਾਰ ਉਸ ਨਾਲ ਕੀ ਹੈ? ਥੋੜ੍ਹਾ ਜਿਹਾ ਸੋਚ ਕੇ ਦੇਖੋ, ਅੰਤਰਾਤਮਾ ਤੋਂ ਇੱਕ ਆਵਾਜ਼ ਜ਼ਰੂਰ ਆਵੇਗੀ। Tears have the same meaning in every language. English ਦਾ ਇੱਕ ਪ੍ਰਵਰਬ ਹੈ। ਕੋਈ ਵੀ ਭਾਸ਼ਾ ਹੋਵੇ, ਪਰ ਅੱਥਰੂਆਂ ਦਾ ਜੋ ਮਤਲਬ ਹੈ ਉਹ ਇੱਕ ਹੀ ਹੈ, ਦਰਦ। ਅੱਥਰੂ ਦਰਦ ਬਿਆਨ ਕਰਦੇ ਹਨ, ਚਾਹੇ ਉਹ ਅੱਥਰੂ ਕਿਸੇ ਬਿੱਲੀ ਦੇ ਹਨ, ਕੁੱਤੇ ਦੇ ਹਨ, ਸ਼ੇਰ ਦੇ ਹਨ, ਹਿਰਨ ਦੇ ਹਨ, ਮਾਨਵ ਦੇ ਹਨ, ਅਨਪੜ੍ਹ ਦੇ ਹਨ, ਪੜ੍ਹੇ ਲਿਖੇ ਦੇ ਹਨ, ਪਰ ਅੱਥਰੂ ਦਰਦ ਬਿਆਨ ਕਰਦੇ ਹਨ। ਕੋਈ ਵੀ ਜੇਕਰ ਰੋ ਰਿਹਾ ਹੈ ਤਾਂ ਪੱਕੀ ਗੱਲ ਹੈ ਉਸਦੇ ਦਿਲ ਦੇ ਵਿੱਚ ਦਰਦ ਹੈ। ਬੜੀ ਵਾਰੇ ਜੀਵ ਰੋਂਦੇ ਵੀ ਹਨ, ਪਰ ਅਸੀਂ ਸਮਝਦੇ ਹੋਏ ਵੀ ਨਹੀਂ ਸਮਝਣਾ ਚਾਹੁੰਦੇ, ਲਾਗੋਂ ਲੰਘ ਜਾਂਦੇ ਹਾਂ। ਇੰਤਜ਼ਾਰ ਕਰਦੇ ਹਨ ਸਾਡਾ, ਜੇਕਰ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਕਿ ਕਦੋਂ ਆਵੇਗਾ।
ਜੋ ਵੀ ਇਹ ਘਟਨਾ ਘਟੀ ਹੈ ਹੈਦਰਾਬਾਦ ਦੇ ਵਿੱਚ, ਬੜੀ ਜ਼ਿਆਦਾ ਨਿੰਦਾਯੋਗ ਹੈ। ਇਸ ਘਟਨਾ ਦੀ ਨਿੰਦਾ ਕਰਨ ਲਈ ਮੇਰੇ ਕੋਲ ਸ਼ਬਦ ਨਹੀਂ ਹਨ। ਕਿਸ ਦੇ ਦਿਮਾਗ ਦੀ ਉਪਜ ਸੀ, ਕਿਸ ਨੇ ਸਭ ਕਰਵਾਇਆ ਹੈ, ਜਿਸ ਨੇ ਵੀ ਕਰਵਾਇਆ ਹੈ, ਬੜੀ ਹੀ ਜ਼ਿਆਦਾ ਘਟੀਆ ਸੋਚ ਦਾ ਉਹ ਮਾਲਕ ਹੋਵੇਗਾ। ਕੁਦਰਤ ਜਦੋਂ ਸਾਡੇ ਨਾਲ ਥੋੜ੍ਹਾ ਜਿਹਾ ਅਤਿਆਚਾਰ ਕਰਦੀ ਹੈ ਔਰ ਰੋਂਦੇ ਹਾਂ, ਕੁਰਲਾਉਂਦੇ ਹਾਂ, ਸੁਨਾਮੀ ਆ ਗਈਆਂ, ਭੂਚਾਲ ਆ ਗਿਆ, ਗੱਡੀ ਡਿੱਗ ਗਈ, ਬੱਸ ਡਿੱਗ ਗਈ, ਖੱਡ ਵਿੱਚ ਇੰਨੇ ਬੰਦੇ ਮਾਰੇ ਗਏ। ਮੇਰਾ ਪੂਰਾ ਪਰਿਵਾਰ ਬਿਨਾਂ ਕਾਰਨ ਤੋਂ ਹੀ ਐਕਸੀਡੈਂਟ ਵਿੱਚ ਮਾਰਾ ਗਿਆ। ਮੇਰੇ ਪਰਿਵਾਰ ਵਿੱਚ ਕਿਸੇ ਨੂੰ ਇਸ ਤਰ੍ਹਾਂ ਦਾ ਰੋਗ ਲੱਗ ਗਿਆ ਜੋ ਠੀਕ ਨਹੀਂ ਹੋ ਰਿਹਾ। ਕਈ ਡਾਕਟਰਾਂ ਤੋਂ ਘੁੰਮ ਰਿਹਾ ਹਾਂ, ਨਹੀਂ ਠੀਕ ਹੋ ਰਿਹਾ। ਇਹ ਸਭ ਸਾਡੇ ਹੀ ਕਰਮਾਂ ਦਾ ਫਲ ਹੈ। ਵਿਚਾਰ ਇਸ ਲਈ ਸਾਂਝੇ ਕੀਤੇ ਹਨ ਤੇ ਮੈਂ ਆਪ ਸਭ ਨੂੰ ਬੇਨਤੀ ਵੀ ਕਰਦਾ ਹਾਂ, ਇਹਨਾਂ ਜੀਵਾਂ ਲਈ ਦਇਆ ਰੱਖੋ, ਪੇੜ ਪੌਦੇ ਨਾ ਕੱਟੋ। ਜੋ ਜੀਵ ਹਨ ਇਹਨਾਂ ਵਿੱਚ ਰੂਹਾਂ ਹਨ, ਖੂਨ ਇਹਨਾਂ ਦਾ ਵੀ ਨਿਕਲਦਾ ਹੈ ਜਦੋਂ ਇਹਨਾਂ ਨੂੰ ਦਰਦ ਹੁੰਦਾ ਹੈ। ਦਰਦ ਇਹਨਾਂ ਨੂੰ ਹੁੰਦਾ ਹੈ, ਰੋਂਦੇ ਹਨ, ਕੁਰਲਾਉਂਦੇ ਹਨ, ਬੋਲ ਨਹੀਂ ਸਕਦੇ। ਹੋ ਸਕਦਾ ਹੈ ਸਾਡੀ ਹਿੰਦੂ ਆਈਡੀਓਲੋਜੀ ਤਾਂ ਇਹ ਮੰਨਦੀ ਹੈ ਕਿ ਪੁਨਰ ਜਨਮ ਹੈ। ਇਹਨਾਂ ਨੂੰ ਹੋ ਸਕਦਾ ਕਈ ਵਾਰ ਪੁਨਰ ਜਨਮ, ਪਿਛਲੇ ਜਨਮਾਂ ਦੀ ਯਾਦ ਵੀ ਆਉਂਦੀ ਹੋਵੇ, ਪਰ ਕੁਝ ਕਰ ਨਹੀਂ ਪਾਉਂਦੇ। ਇਹਨਾਂ ਲਈ ਦਰਦ ਸਾਨੂੰ ਰੱਖਣਾ ਚਾਹੀਦਾ ਹੈ। ਗਰਮੀਆਂ ਦਾ ਮੌਸਮ ਆ ਗਿਆ ਹੈ, ਘੱਟੋ ਘੱਟ ਅਸੀਂ ਇਹਨਾਂ ਦੇ ਲਈ ਪਾਣੀ ਦਾ ਥੋੜ੍ਹਾ ਪ੍ਰਬੰਧ ਕਰੀਏ। ਖਾਣ ਪੀਣ ਲਈ ਜਿੱਥੇ ਵੀ ਸਾਨੂੰ ਇਹ ਜੀਵ ਮਿਲਦੇ ਹਨ, ਜਿੰਨਾ ਹੋ ਸਕਦਾ ਅਸੀਂ ਦਸ ਵੀਹ ਰੁਪਏ ਦਾ ਲੈ ਕੇ, ਸਾਡੇ ਲਈ ਵੱਡੀ ਗੱਲ ਨਹੀਂ ਹੈ, ਕਰ ਸਕਦੇ ਹਾਂ। ਇਸ ਘਟਨਾ ਨੇ ਮੈਨੂੰ ਹਿਲਾਇਆ, ਇਸ ਲਈ ਵਿਚਾਰ ਸਾਂਝੇ ਕਰਨੇ ਜ਼ਰੂਰੀ ਹਨ। ਦੁਬਾਰਾ ਮਿਲਾਂਗਾ ਜ਼ਿੰਦਗੀ ਦੇ ਕਿਸੇ ਨਵੇਂ ਤਜਰਬੇ ਦੇ ਨਾਲ, ਜੋ ਕਿ ਕੁਝ ਸਿਖਾਉਂਦਾ ਹੋਵੇ, ਸਿੱਖਣ ਨੂੰ ਮਿਲਦਾ ਹੋਵੇ। ਇਸੇ ਚਰਚਾ ਦੇ ਨਾਲ ਹੁਣ ਤੁਹਾਡੇ ਤੋਂ ਚਾਹਾਂਗਾ ਇਜਾਜ਼ਤ। ਨਮਸਕਾਰ।